ਆਪਣੇ ਆਪ ਨੂੰ ਇਹ ਫੀਲ ਕਰਨਾ, ਮੈਂ ਇੱਕ ਸੁਰੱਖਿਆ ਕਵਚ ਦੇ ਵਿੱਚ ਆ ਗਈ ਹਾਂ। ਮੈਂ ਇਸ ਕਵਚ ਦੇ ਵਿੱਚ ਬੈਠੀ ਹਾਂ ਜਿੱਥੇ ਕੋਈ ਸੋਚ ਨਹੀਂ, ਕੋਈ ਮੇਰਾ ਭੈਣ ਭਰਾ ਨਹੀਂ, ਕੋਈ ਮੇਰੇ ਬੱਚੇ ਨਹੀਂ, ਕੋਈ ਮੇਰਾ ਕੁਛ ਨਹੀਂ ਹੈਗਾ। ਮੈਂ ਆ, ਮੈਂ ਆਤਮਾ ਵਾਂ ਤੇ ਮੇਰੇ ਨਾਲ ਇੱਕ ਇੱਥੇ ਪਰਮਾਤਮਾ ਬੈਠੇ ਆ। ਆਤਮਾ ਤੇ ਪਰਮਾਤਮਾ ਦਾ ਦੋਨਾਂ ਚੀਜ਼ਾਂ ਦਾ ਮੇਲ ਵਾ ਇਹ। ਸਿਆਣੇ ਕਹਿੰਦੇ ਹੁੰਦੇ, ਭੋਜਨ, ਭਜਨ ਤੇ ਨਾਰੀ ਤਿੰਨੇ ਪੜਦੇ ਦੇ ਅਧਿਕਾਰੀ। ਪਰ ਅਸੀਂ ਇਸ ਗੱਲ ਨੂੰ ਜੇ ਨਾ ਸਮਝੀਏ ਜਾਂ ਅਸੀਂ ਕਹੀਏ ਕਿ ਭਜਨ ਨੂੰ ਜਾਂ ਬਾਣੀ ਨੂੰ ਕਿੱਦਾਂ ਨਜ਼ਰ ਲੱਗ ਸਕਦੀ ਆ, ਇਹ ਗੱਲ ਬਿਲਕੁਲ ਸਹੀ ਆ। ਬਾਣੀ ਨੂੰ ਬਿਲਕੁਲ ਨਜ਼ਰ ਲੱਗ ਜਾਂਦੀ ਆ ਤੇ ਭੋਜਨ ਨੂੰ ਵੀ ਨਜ਼ਰ ਲੱਗਦੀ ਆ। ਜੇ ਅਸੀਂ ਪਰੋਸੀ ਹੋਈ ਥਾਲੀ ਕਿਸੇ ਦੇ ਸਾਹਮਣੇ ਲਿਆਣ ਕੇ ਆਪਣੇ ਲਈ ਅਸੀਂ ਛਕਣ ਲੱਗ ਜਾਈਏ ਪ੍ਰਸ਼ਾਦਾ, ਤੇ ਉਹ ਸਾਹਮਣੇ ਬੈਠਾ ਬੰਦਾ ਨਾਲੇ ਤਾਂ ਭੁੱਖਾ ਹੋਵੇ ਤੇ ਹੋਵੇ ਵੀ ਮਾੜੀ ਨੀਤ ਵਾਲਾ, ਤੇ ਅਸੀਂ ਉਹਨੂੰ ਰੋਟੀ ਦੀ ਗਰਾਹੀ ਵੀ ਉਹਨੂੰ ਪੁੱਛੀਏ ਨਾ, ਤੇ ਜਦੋਂ ਉਹ ਤੁਹਾਡਾ ਪ੍ਰਸ਼ਾਦਾ ਤੱਕ ਲੈਂਦਾ ਤੇ ਮੈਂ ਕਹਿੰਦੀ ਆ ਸਾਰਾ ਦਿਨ ਤੁਹਾਡਾ ਪ੍ਰਸ਼ਾਦਾ ਖਾਧਾ ਹੋਇਆ ਪਚੂਗਾ ਨਹੀਂ, ਤੁਹਾਡੀ ਸਿਹਤ ਬਿਲਕੁਲ ਸਹੀ ਨਹੀਂ ਰਹੂਗੀ। ਹਾਂ, ਕੋਈ ਹੋਵੇ ਪ੍ਰਸ਼ਾਦਾ ਤੁਹਾਡਾ ਪਿਆ ਹੋਵੇ, ਕੋਈ ਰੱਜੀ ਨੀਤ ਵਾਲਾ ਜਾਂ ਕੋਈ ਮਤਲਬ ਅੱਛਾ ਇਨਸਾਨ ਹੋਵੇ ਜਾਂ ਉਹਦਾ ਦਿਲ ਨਾ ਮਾੜਾ ਹੋਵੇ ਜਾਂ ਉਹਨੂੰ ਬਹੁਤੀ ਭੁੱਖ ਨਾ ਹੋਵੇ, ਤੇ ਉਹਦੀ ਨਜ਼ਰ ਨਹੀਂ ਲੱਗੂਗੀ, ਇਹ ਨਹੀਂ ਗੱਲ ਹੈਗੀ। ਇਸੇ ਤਰ੍ਹਾਂ ਹੀ ਬਾਣੀ ਨੂੰ ਨਜ਼ਰ ਲੱਗ ਜਾਂਦੀ। ਜਦੋਂ ਅਸੀਂ ਕਿਸੇ ਨੂੰ ਕਹਿੰਦੇ ਹਾਂ ਨਾ ਕਿ ਅਸੀਂ ਤੇ 3 ਵਜੇ ਉੱਠਦੇ ਹਾਂ, ਅਸੀਂ 4 ਵਜੇ ਉੱਠਦੇ ਹਾਂ, ਫਿਰ ਗੁਰਬਾਣੀ ਪੜ੍ਹਨੀ ਹੁੰਦੀ ਆ, ਅਸੀਂ ਨੋਰਮਲ ਬੀਬੀਆਂ ਦੀ ਆਦਤ ਹੁੰਦੀ ਆ, ਉਹਨਾਂ ਨੇ ਬੁੜੀਆਂ ਦੇ ਨਾਲ ਇੱਦਾਂ ਸ਼ੇਅਰ ਕਰਨੀ ਹੁੰਦੀ ਗੱਲ। ਫਿਰ ਮੈਂ 3 ਵਜੇ ਉੱਠਦੀ ਹਾਂ, ਉੱਠ ਕੇ ਫਿਰ ਮੈਂ ਪਾਠ ਕਰਨਾ ਹੁੰਦਾ, ਫਿਰ ਮੈਂ ਸਿਮਰਨ ਕਰਨਾ ਹੁੰਦਾ, ਫਿਰ ਮੈਂ 2 ਘੰਟੇ ਬਹਿਣਾ ਹੁੰਦਾ। ਅਕਸਰ ਮੈਂ ਬੀਬੀਆਂ ਕੋਲ ਇੱਦਾਂ ਸੁਣਦੀ ਹਾਂ ਗੱਲਾਂ। ਤੇ ਪਰ ਇਹ ਜਿਹੜੀ ਗੱਲ ਆ ਨਾ, ਇਹਨੂੰ ਅਸੀਂ ਪਰਦੇ ਦੇ ਵਿੱਚ ਵੀ ਰੱਖ ਸਕਦੇ ਹਾਂ, ਕਿਉਂਕਿ ਜੇ ਨਜ਼ਰ ਲੱਗ ਗਈ ਨਾ ਕਿਸੇ ਦੀ, ਤੁਸੀਂ ਚਾਹ ਕੇ ਵੀ ਅੰਮ੍ਰਿਤ ਵੇਲੇ ਨਹੀਂ ਉੱਠ ਸਕਦੇ। ਤੇ ਇਹ ਜਿਹੜਾ ਮਾਘ ਦਾ ਮਹੀਨਾ ਵਾ, ਇਹਦੇ ਵਿੱਚ ਮਹਾਰਾਜ ਕਹਿੰਦੇ ਤੁਸੀਂ ਘਰੇ ਬੈਠੇ ਜੇ ਇਸ਼ਨਾਨ ਕਰੋ, ਨਾਮ ਜਪੋ, ਤੇ ਤੁਹਾਨੂੰ 68 ਤੀਰਥਾਂ ਦੇ ਇਸ਼ਨਾਨਾਂ ਦਾ ਫਲ, ਮਹਾਰਾਜ ਕਹਿੰਦੇ ਤੁਹਾਨੂੰ 68 ਤੀਰਥਾਂ ਦੇ ਇਸ਼ਨਾਨ ਦਾ ਫਲ ਤੁਹਾਨੂੰ ਘਰੇ ਬੈਠਿਆਂ ਨੂੰ ਮਿਲੂਗਾ, ਜੇ ਪੂਰਾ ਮਾਘ ਦਾ ਮਹੀਨਾ ਤੁਸੀਂ ਇਸ਼ਨਾਨ ਕਰੋਗੇ, ਨਾਮ ਜਪੋਗੇ। ਤੇ ਇਹ ਵੀ ਕਈ ਵਾਰੀ ਸਾਡਾ ਹਿਲਜੁਲ ਹੋ ਜਾਂਦੀ। ਕਿਉਂ ਹੋ ਜਾਂਦੀ ਆ? ਜਦੋਂ ਅਸੀਂ ਰਾਤ ਨੂੰ ਘਰ 'ਚ ਹੀ ਰੌਲਾ ਪਾ ਲੈਂਦੇ ਹਾਂ, ਕਈ ਵਾਰੀ ਹੁੰਦੀ ਆ ਕਿ ਮੈਂ ਸਵੇਰੇ ਉੱਠਣਾ ਆ, ਮੈਂ 3 ਵਜੇ ਉੱਠਣਾ, ਮੈਂ 4 ਵਜੇ ਉੱਠਣਾ, ਤੁਸੀਂ ਤਾਂ ਸੌਂਦੇ ਨਹੀਂ, ਤੁਸੀਂ ਤਾਂ ਉੱਠਦੇ ਨਹੀਂ। ਜਦੋਂ ਅਸੀਂ ਘਰੇ ਵੀ ਕਈ ਵਾਰੀ ਇੱਦਾਂ ਦੀਆਂ ਗੱਲਾਂ ਕਰ ਲੈਂਦੇ ਹਾਂ, ਤਾਂ ਵੀ ਉਹ ਨਜ਼ਰ ਲੱਗ ਜਾਂਦੀ ਆ ਤੇ ਬੰਦਾ ਸਵੇਰ ਨੂੰ ਉੱਠ ਨਹੀਂ ਪਾਉਂਦਾ। ਇੱਥੇ ਇੱਕੋ ਹੀ ਚੀਜ਼ ਕੰਮ ਕਰਦੀ ਆ, ਕਿਉਂਕਿ ਇਹੀ ਇੱਕ ਇੱਦਾਂ ਦੀ ਚੀਜ਼ ਵਾ, ਇਹੀ ਇੱਕ ਇੱਦਾਂ ਦੀ ਅਵਸਥਾ ਵਾ ਜਿੱਥੇ ਇਨਸਾਨ ਦੀ ਚੁਸਤੀ, ਚਲਾਕੀ, ਸਿਆਣਪ ਇੱਥੇ ਕੰਮ ਨਹੀਂ ਕਰਦੀ। ਇੱਥੇ ਸਿਰਫ ਅਕਾਲ ਪੁਰਖ ਦੀ ਕਿਰਪਾ ਕੰਮ ਕਰਦੀ ਆ। ਜੇ ਅਸੀਂ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰਾਂਗੇ, ਮਹਾਰਾਜ ਸਾਡੇ ਤੇ ਕਿਰਪਾ ਕਰਿਓ, ਅਸੀਂ ਨਹੀਂ ਕਰ ਸਕਦੇ, ਤੁਸੀਂ ਆਪ ਕਰਾਇਓ। ਬਿਲਕੁਲ 100% ਨਿਮਰਤਾ ਤੁਹਾਡੇ ਵਿੱਚ ਹੋਣੀ ਚਾਹੀਦੀ ਹੈ, ਫੇਰ ਕਿਰਪਾ ਹੋਣੀ ਆ, ਉੱਦਾਂ ਨਹੀਂ।
ਕਿਉਂਕਿ ਇੱਥੇ ਬੰਦੇ ਦੀ ਚਤੁਰਾਈ ਕੰਮ ਨਹੀਂ ਕਰਦੀ। ਹਰ ਥਾਂ ਚਤੁਰਾਈ ਕੰਮ ਕਰਦੀ ਆ, ਹਰ ਥਾਂ ਤੇ ਜਿੱਥੇ ਮਰਜ਼ੀ ਚੱਲ ਜਾਓ, ਕਿਸੇ ਸਟੇਜ ਪਰਫਾਰਮੈਂਸ ਚੱਲ ਜਾਓ, ਕਿਸੇ ਵਿਆਹ ਢੰਗ ਚੱਲ ਜਾਓ, ਹਰ ਥਾਂ ਤੁਹਾਡੀਆਂ ਚੁਸਤੀਆਂ, ਚਲਾਕੀਆਂ, ਸਿਆਣਪਾਂ ਕੰਮ ਆਉਣੀਆਂ, ਪਰ ਇੱਥੇ ਨਹੀਂ ਕਰਦੀਆਂ ਸਿਆਣਪਾਂ ਕੰਮ, ਇੱਥੇ ਉਹਦੀ ਕਿਰਪਾ ਕੰਮ ਕਰਦੀ ਆ। ਸਤਿਗੁਰੂ ਕਹਿੰਦੇ, ਮਾਘ ਮੱਜਣ ਸੰਗ ਸਾਧੂਆ, ਧੂੜੀ ਕਰ ਇਸਨਾਨ, ਹਰ ਕਾ ਨਾਮ ਧਿਆਇ ਸੁਣ, ਸਭਨਾਂ ਨੂੰ ਕਰ ਦਾਨ। ਜਨਮ ਕਰਮ ਮਲ ਉਤਰੇ, ਮਨ ਤੇ ਜਾਏ ਗੁਮਾਨ, ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। 8 60 ਤੀਰਥ ਸਗਲ ਪੁੰਨ, 8 ਤੇ 60 68, 68 ਤੀਰਥਾਂ ਦੇ ਇਸ਼ਨਾਨ ਦਾ ਫਲ ਸਾਨੂੰ ਜੇ ਇਸ ਮਹੀਨੇ ਅਸੀਂ ਆਪਣੇ ਘਰ 'ਚ ਹੀ ਭਾਵੇਂ ਇਸ਼ਨਾਨ ਕਰੀਏ, ਨਾਮ ਜਪੀਏ, ਤੇ ਸਾਨੂੰ ਇਹ ਫਲ ਬਹੁਤ ਜ਼ਿਆਦਾ ਇਸ ਮਹੀਨੇ ਦੀ ਫਲ ਦੀ ਪ੍ਰਾਪਤੀ ਹੁੰਦੀ ਹੈ। ਇੱਥੇ ਇੱਕ ਹੋਰ ਅਵਸਥਾ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦੀ ਹਾਂ, ਹੋ ਸਕਦਾ ਆ ਤੁਸੀਂ ਇਸ ਤੋਂ ਵੀ ਉੱਪਰ ਹੋ, ਜਾਂ ਹੋ ਸਕਦਾ ਆ ਇਹ ਤੁਹਾਨੂੰ ਅਵਸਥਾ ਮਿਲ ਚੁੱਕੀ ਹੋਵੇ, ਜਾਂ ਤੁਸੀਂ ਇਸ ਤੋਂ ਵੀ ਵਧੀਆ ਮਤਲਬ ਜ਼ਿੰਦਗੀ ਬਤੀਤ ਕਰ ਰਹੇ ਹੋ। ਤੇ ਪਰ ਮੈਂ ਆਪਣਾ ਨਿੱਜੀ ਤਜਰਬਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਮੈਂ ਕਿਸੇ ਦੀ ਪ੍ਰਤੀ ਕੋਈ ਵੀ ਗੱਲ ਹੋਰ ਨਹੀਂ ਕਰਨਾ ਚਾਹੁੰਦੀ ਕਿ ਜਿੱਥੇ ਗੁਰਬਾਣੀ ਆ, ਨਾਮ ਆ, ਸਿਮਰਨ ਵਾ, ਸਾਰਾ ਕੁਛ ਵਾ, ਸ਼ਾਂਤੀ, ਸਾਨੂੰ ਅੰਦਰੂਨੀ ਸ਼ਾਂਤੀ ਮਿਲਦੀ ਹੈ ਜਪਣ ਦੇ ਨਾਲ। ਉੱਥੇ ਇੱਕ ਹੋਰ ਅਵਸਥਾ ਵਾ, ਉਹ ਅਵਸਥਾ ਹੈਗੀ ਧਿਆਨ ਦੀ ਅਵਸਥਾ। ਧਿਆਨ ਦੀ ਅਵਸਥਾ ਇੱਦਾਂ ਆ ਕਿ ਪਹਿਲੋਂ ਸਾਨੂੰ ਨਾ ਜਦੋਂ ਅਸੀਂ ਨਿੱਕੇ ਹੁੰਦੇ ਸੀ, ਸਾਨੂੰ ਕਿਹਾ ਜਾਂਦਾ ਸੀ ਕਿ ਇੱਕ ਚੀਜ਼ 'ਤੇ ਫੋਕਸ ਕਰਨਾ, ਟਿਕਟਿਕੀ ਲਗਾ ਲੈਣੀ ਇੱਕ ਚੀਜ਼ 'ਤੇ 20 ਮਿੰਟ, ਅੱਧਾ ਘੰਟਾ ਹੈ ਨਾ, 15 ਮਿੰਟ ਇੱਦਾਂ ਟਿਕਟਿਕੀ ਲਗਾ ਲੈਣੀ ਇੱਕ ਚੀਜ਼ 'ਤੇ। ਅਤੇ ਉਹ ਅਸੀਂ ਸਮਝਦੇ ਸਾਂ ਕਿ ਸ਼ਾਇਦ ਕੋਈ ਜਾਦੂ ਆ ਇਹ ਜਾਂ ਕੋਈ ਖੇਲ ਆ, ਹੈ ਨਾ, ਉਦੋਂ ਸਮਝ ਨਹੀਂ ਸੀਗੀ। ਪਰ ਵਾਕਈ ਇਹ ਚੀਜ਼ ਸ਼ੁਰੂ ਤਾਂ ਇੱਥੋਂ ਹੀ ਹੁੰਦੀ ਆ, ਇਹ ਨਹੀਂ ਗੱਲ ਹੈਗੀ, ਸ਼ੁਰੂ ਇੱਥੋਂ ਹੀ ਹੁੰਦੀ ਆ। ਇੱਕ ਚੀਜ਼ ਤੋਂ ਫੋਕਸ ਕਰਕੇ ਉਹਨੂੰ ਧਿਆਨ ਕਹਿੰਦੇ ਆ। ਜਦੋਂ ਆਪਾਂ ਧਿਆਨ ਲਾਉਂਦੇ ਆ ਨਾ ਕਿਤੇ, ਉੱਥੋਂ ਧਿਆਨ ਦੀ ਸ਼ੁਰੂਆਤ ਤਾਂ ਉੱਥੋਂ ਹੀ ਹੁੰਦੀ ਆ। ਬਾਕੀ ਆਪਣੇ ਨੇਤਰ ਮੂੰਦ ਕੇ ਔਰ ਲੰਬੇ ਲੰਬੇ ਸਾਹ ਲੈ ਕੇ ਔਰ ਸਾਹਾਂ ਦੇ ਵਿੱਚ ਧਿਆਨ ਰੱਖਣਾ ਵਾ। ਬਾਕੀ ਇੱਕ ਚੀਜ਼ ਮੈਂ ਹੋਰ ਕਰਦੀ ਹਾਂ, ਮੈਂ ਇਹ ਕਿਤੋਂ ਨਹੀਂ ਸਿੱਖੀ, ਕਿਤੋਂ ਨਹੀਂ ਕੀਤੀ, ਕਿਤੋਂ ਨਹੀਂ ਪੜ੍ਹੀ, ਮੈਂ ਨਿੱਜੀ ਇਹ ਆਪਣੇ ਆਪ 'ਚ ਹੀ ਕਰਕੇ ਦੇਖਦੀ ਹੁੰਦੀ। ਸੋ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਿੱਦਾਂ ਜਦੋਂ ਅਸੀਂ ਧਿਆਨ ਦੀ ਅਵਸਥਾ ਦੇ ਵਿੱਚ ਬੈਠ ਗਏ ਹਾਂ, ਆਪਣੇ ਆਪ ਨੂੰ ਇਹ ਕਹਿਣਾ ਆ ਕਿ ਮੇਰੇ ਇੱਧਰ ਇੱਕ ਕੰਧ ਹੋ ਗਈ ਆ, ਕੰਧ ਜਾਂ ਪਰਦਾ ਕਹਿ ਲਓ, ਇੱਧਰਲੇ ਪਾਸੇ। ਇਹ ਕਾਹਦੇ ਲਈ? ਇਹ ਵਿਚਾਰਾਂ ਤੋਂ, ਜਿਹੜੇ ਸਾਨੂੰ ਵਿਚਾਰ ਟਿਕਣ ਨਹੀਂ ਦਿੰਦੇ, ਇਸ ਟਾਈਮ ਵੀ ਚੱਲੀ ਜਾ ਰਹੇ ਆ, ਇੱਦਾਂ ਇੰਨੀ ਤੇਜ਼ ਚੱਲ ਰਹੇ ਆ, ਇਹ ਵਿਚਾਰਾਂ ਤੋਂ ਇਹ ਸਿਲਸਿਲਾ ਜਿਹੜਾ ਇੱਧਰ ਸੋਚਣਾ ਕਿ ਸਾਡੇ ਇੱਕ ਕੰਧ ਹੋ ਗਈ ਆ, ਕਿਉਂ ਕੰਧ ਹੋ ਗਈ ਆ? ਜਿਹੜੇ ਇੱਧਰਲੇ ਪਾਸੇ ਵਿਚਾਰ ਚੱਲ ਰਹੇ ਸੀ ਉਹ ਬੰਦ ਹੋ ਗਏ ਆ, ਹਨਾ। ਫਿਰ ਇੱਕ ਸਾਹਮਣੇ ਉਹ ਪਰਦਾ ਹੋ ਗਿਆ ਉਹ ਵੀ, ਤੇ ਫਿਰ ਇੱਕ ਇੱਧਰ ਹੋ ਗਿਆ। ਆਪਣੇ ਆਪ ਨੂੰ ਇਹ ਫੀਲ ਕਰਨਾ, ਮੈਂ ਇੱਕ ਸੁਰੱਖਿਆ ਕਵਚ ਦੇ ਵਿੱਚ ਆ ਗਈ ਹਾਂ। ਮੈਂ ਇਸ ਕਵਚ ਦੇ ਵਿੱਚ ਬੈਠੀ ਹਾਂ ਜਿੱਥੇ ਕੋਈ ਸੋਚ ਨਹੀਂ, ਕੋਈ ਮੇਰਾ ਭੈਣ ਭਰਾ ਨਹੀਂ, ਕੋਈ ਮੇਰੇ ਬੱਚੇ ਨਹੀਂ, ਕੋਈ ਮੇਰਾ ਕੁਛ ਨਹੀਂ ਹੈਗਾ। ਮੈਂ ਆ, ਮੈਂ ਆਤਮਾ ਵਾਂ ਤੇ ਮੇਰੇ ਨਾਲ ਇੱਕ ਇੱਥੇ ਪਰਮਾਤਮਾ ਬੈਠੇ ਆ। ਆਤਮਾ ਤੇ ਪਰਮਾਤਮਾ ਦਾ ਦੋਨਾਂ ਚੀਜ਼ਾਂ ਦਾ ਮੇਲ ਵਾ ਇਹ। ਸਿਰਫ ਇਹ ਸੋਚਣਾ ਆ। ਇੰਨੀ ਕੁ ਦੂਰ ਮਤਲਬ ਹੌਲੀ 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 ਇੱਦਾਂ ਦੀ ਅਵਸਥਾ ਬਣਦੀ ਆ ਜਿੱਥੇ ਕਿ ਇੰਨਾ ਸਕੂਨ ਔਰ ਇੰਨਾ ਆਨੰਦ, ਇੰਨਾ ਨਜ਼ਾਰਾ। ਪਰ ਫਿਰ ਉੱਥੇ ਗੱਲ ਆ ਗਈ, ਇਹ ਜਿਹੜੀ ਅਵਸਥਾ ਵਾ ਇਹ ਆਪਣੀ ਮਰਜ਼ੀ ਨਾਲ, ਇਹ ਆਪਣੀ ਸਿਆਣਪ ਨਾਲ ਨਹੀਂ ਆਉਂਦੀ, ਨਹੀਂ ਆਉਂਦੀ। ਕੁਛ ਵੀ ਕਰਨਾ ਤੁਸੀਂ, ਭਾਵੇਂ ਗੁਰਬਾਣੀ ਪੜ੍ਹਨੀ ਹੈ, ਭਾਵੇਂ ਨਾਮ ਜਪਣਾ, ਭਾਵੇਂ ਸਿਮਰਨ ਕਰਨਾ, ਭਾਵੇਂ ਧਿਆਨ 'ਚ ਬੈਠਣਾ, ਸਭ ਤੋਂ ਪਹਿਲਾਂ ਆਪਣੇ ਗੁਰੂ ਦੇ ਸਾਹਮਣੇ, ਸਭ ਤੋਂ ਪਹਿਲਾਂ ਆਪਣੇ ਇਸ਼ਟ ਦੇ ਮੂਹਰੇ ਅਰਦਾਸ ਕਰਨੀ ਆ, ਅਰਦਾਸ ਕਰਨੀ ਆ। ਕਿਉਂਕਿ ਜਦੋਂ ਮਹਾਰਾਜ ਸਹਾਈ ਹੋ ਗਿਆ ਨਾ, ਫੇਰ ਸਭ ਕੁਛ ਹੁੰਦਾ ਆ। ਔਰ ਇਹ ਧਿਆਨ ਦੀ ਅਵਸਥਾ ਇੰਨੀ ਮਿੱਠੀ ਔਰ ਇੰਨੀ ਡੂੰਘੀ ਆ, ਜੀ ਕਰਦਾ ਹੋਰ ਇਹਦੇ ਅੰਦਰ ਅੰਦਰ ਤੁਰੇ ਜਾਈਏ। ਫਿਰ ਜਿਹੜੇ ਦੁਨਿਆਵੀ ਰਸ ਵਾ, ਦੁਨਿਆਵੀ ਸ਼ੌਂਕ, ਚਾਅ, ਰੀਝਾਂ, ਸੱਧਰਾਂ ਔਰ ਜਿਹੜੇ ਸਾਨੂੰ ਕਨੈਕਸ਼ਨ ਵਾ ਬੱਚਿਆਂ ਦੇ, ਹਸਬੈਂਡ ਦੇ, ਮਾਪਿਆਂ ਦੇ, ਧੀਆਂ ਪੁੱਤਰਾਂ ਦੇ, ਉਹ ਜਿਹੜੇ ਕਨੈਕਸ਼ਨ ਵਾ ਉਹ ਵੀ ਫਿੱਕੇ ਲੱਗਣ ਲੱਗ ਜਾਂਦੇ ਆ। ਇੰਨਾ ਕੁ ਜ਼ਿਆਦਾ ਰਸ ਉੱਥੇ ਪਹੁੰਚ ਜਾਂਦਾ ਆ ਕਿ ਜਿਹੜਾ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਮੈਂ ਇੰਨਾ ਕੁ ਹੀ ਅੱਜ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਆ। ਜੇ ਚੰਗੀ ਲੱਗੀ ਤੇ ਲਾਈਕ ਔਰ ਕਮੈਂਟ ਜ਼ਰੂਰ ਕਰਿਓ। ਜੇ ਕੋਈ ਵਿੱਚੋਂ ਮੇਰੇ ਮੂੰਹ ਦੇ ਵਿੱਚੋਂ ਕੋਈ ਵੱਧ ਘੱਟ ਲਫ਼ਜ਼ ਬੋਲਿਆ ਗਿਆ ਹੋਵੇ ਜਾਂ ਤੁਹਾਨੂੰ ਸਮਝ ਨਾ ਲੱਗੀ ਹੋਵੇ ਜਾਂ ਮੈਂ ਕੁਝ ਵੱਧ ਘੱਟ ਬੋਲ ਗਈ ਹੋਵਾਂ ਤਾਂ ਮੈਨੂੰ ਮਾਫ ਕਰ ਦਿਓ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।